ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਤਿੰਨ ਟੌਪਿਕ ਆ, ਆਪਾਂ ਤਿੰਨ ਟੌਪਿਕਾਂ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਟੌਪਿਕ ਬਾਰੇ ਗੱਲ ਕਰਾਂਗੇ, ਉਹ ਹੈਗਾ ਕਿ ਦੋ ਹਜ਼ਾਰ ਪੰਜੀ ਵਾਲੇ ਪੇਪਰ ਜਿਹੜੇ ਆ ਉਹਨਾਂ ਦੀ ਸਲਿੱਪ ਕਦੋਂ ਤੱਕ ਮਿਲੂਗੀ, ਤੁਹਾਡੇ ਪੇਪਰ ਜਿਹੜੇ ਆ ਭਰੇ ਗਏ ਆ, ਇਹਦੀ ਸਲਿੱਪ ਜਿਹੜੀ ਵਾ ਉਹ ਕਦੋਂ ਤੱਕ ਮਿਲੂਗੀ ਤੁਹਾਨੂੰ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰਾਂਗੇ, ਬੜੇ ਵੀਰਾਂ ਭਰਾਵਾਂ ਨੂੰ ਸ਼ੱਕ ਹੁੰਦਾ ਵਾ ਆਪਣੇ ਏਜੰਟਾਂ ਦੇ ਉੱਤੇ ਕਿ ਸਾਡਾ ਏਜੰਟ ਕਿਤੇ ਸਾਡੇ ਨਾਲ ਫਰੋਡ ਤਾਂ ਨਹੀਂ, ਮਤਲਬ ਕਿ ਸਾਡੇ ਨਾਲ ਸਾਨੂੰ ਬੇਵਕੂਫ ਤਾਂ ਨਹੀਂ ਬਣਾ ਰਿਹਾ। ਕਿ ਆਪਾਂ ਚੈੱਕ ਕਰ ਸਕਦੇ ਹਾਂ ਕਿ ਜਿਹੜੀ ਤੁਹਾਡੀ ਸਲਿੱਪ ਵਾ ਉਹ ਫੇਕ ਵਾ ਜਾਂ ਓਰੀਜਨਲ ਵਾ, ਇਹ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਤੇ ਤੀਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ ਕਿ ਏਜੰਟ ਕਈ ਵਾਰ ਤੁਹਾਨੂੰ ਸਲਿੱਪ ਨਹੀਂ ਦਿੰਦੇ। ਹੁਣ ਜਿਹੜੇ ਕਈ ਵੀਰਾਂ ਭਰਾਵਾਂ ਨੇ ਪੇਪਰ ਭਰੇ ਹੋਣੇ ਆ ਪਰ ਸਲਿੱਪ ਨਹੀਂ ਮਿਲੀ ਹੋਊਗੀ ਵੀਰਾਂ ਭਰਾਵਾਂ ਨੂੰ, ਤੇ ਉਹ ਸਲਿੱਪ ਨਾ ਮਿਲਣ ਦਾ ਕਾਰਨ ਕੀ ਹੈ ਕਿ ਏਜੰਟ ਸਲਿੱਪ ਕਿਉਂ ਨਹੀਂ ਦਿੰਦੇ। ਇਹ ਤਿੰਨ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਇੱਕ ਹੋਰ ਗੱਲ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ WhatsApp group ਆਪਾਂ ਇੱਕ ਬਣਾਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਗਰੁੱਪ ਦਾ ਲਿੰਕ ਸੈਂਡ ਕਰ ਦੂੰਗਾ, ਤੁਸੀਂ ਗਰੁੱਪ ਵਿੱਚ ਐਡ ਹੋ ਸਕੋ। ਇੱਕ ਗੱਲ ਹੋਰ, ਜੇਕਰ ਕਈ ਬੜੇ ਵੀਰਾਂ ਭਰਾਵਾਂ ਦੇ ਵੀ ਹੈਗਾ ਕਿ ਤੁਸੀਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਜਿਹੜੇ ਆ ਉਹ ਬੰਦ ਕੀਤੇ ਹੋਏ ਆ, ਉਹਦਾ ਮੈਂ ਹੱਲ ਇਹ ਕੱਢਿਆ ਵਾ। ਮੈਨੂੰ ਉਂਝ ਤਾਂ ਮੈਂ ਕੀਤਾ ਟਰਾਈ ਟਰੋਏ ਪਰ ਨਹੀਂ ਗੱਲ ਬਣੀ, ਉਹ ਮੈਸੇਜ ਪਤਾ ਨਹੀਂ ਕੀ ਬਲੋਕ ਬਲਾਕ 'ਚ ਹੋਏ ਆ। ਉਹਦਾ ਹੱਲ ਮੈਂ ਇਹ ਕੱਢਿਆ ਕਿ ਜੇ ਕਿਸੇ ਵੀ ਵੀਰ ਭਰਾ ਨੇ, ਜਦੋਂ ਆਪਾਂ ਇੰਸਟਾਗ੍ਰਾਮ ਦੇ ਲਿੰਕ 'ਤੇ ਜਾਈਦਾ ਵਾ, ਜਦੋਂ ਆਪਾਂ ਤੁਸੀਂ ਇੰਸਟਾਗ੍ਰਾਮ ਵਿੱਚ ਐਂਟਰ ਹੋਗੇ, ਮੈਂ ਉੱਥੇ ਬਹੁਤ ਸਾਰੀਆਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਠੀਕ ਹੈ, ਜੇ ਕਿਸੇ ਵੀ ਵੀਰ ਭਰਾ ਨੇ ਇੰਸਟਾਗ੍ਰਾਮ ਦੇ ਉੱਤੇ ਗੱਲਬਾਤ ਕਰਨੀ ਹੈ ਜਾਂ ਲਿੰਕ ਲੈਣਾ ਵਾ WhatsApp ਦਾ, WhatsApp group ਦਾ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰ ਲਈਏ ਦੋ ਹਜ਼ਾਰ ਪੰਜੀ ਵਾਲੇ ਪੇਪਰਾਂ ਦੀ ਸਲਿੱਪ ਕਦੋਂ ਤੱਕ ਤੁਹਾਨੂੰ ਮਿਲੂਗੀ। ਮੈਂ ਤੁਹਾਨੂੰ ਫਿਰ ਤੋਂ ਕਨਫਰਮ ਕਰਦਾ, ਮੈਂ ਪਿੱਛੇ ਵੀ ਬੜੀ ਵੀਡੀਓ 'ਚ ਦੱਸਿਆ ਵਾ, ਹਾਲੇ ਤੱਕ ਬੜੇ ਵੀਰਾਂ ਭਰਾਵਾਂ ਨੂੰ ਇਹ ਗਲਤਫਹਿਮੀ ਹੈ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਨਵੰਬਰ ਵਿੱਚ ਭਰੇ ਗਏ ਆ ਅਤੇ ਹੁਣ ਤੁਹਾਡੇ ਪੇਪਰ ਜਿਹੜੇ ਆ ਉਹ ਸਿਰਫ ਨਿਕਲਣੇ ਆ। ਇੱਦਾਂ ਦੀ ਗੱਲ ਨਹੀਂ ਹੈਗੀ ਜੇ ਤੁਹਾਡੇ ਜਿਹੜੇ ਪੇਪਰ ਵਾ ਉਹ ਫਰਵਰੀ ਦੇ ਵਿੱਚ ਭਰੇ ਜਾਣੇ ਆ, ਦੋ ਹਜ਼ਾਰ ਪੰਜੀ ਦੀ ਫਰਵਰੀ ਵਿੱਚ ਤੁਹਾਡੇ ਜਿਹੜੇ ਪੇਪਰ ਵਾ ਉਹ ਭਰੇ ਜਾਣੇ ਵਾ। ਨਵੰਬਰ ਵਿੱਚ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪਿਛਲੇ ਸਾਲ ਤੁਹਾਡੇ ਸਿਰਫ ਤੇ ਸਿਰਫ ਇਕੱਲਾ ਇੱਕ ਚੀਜ਼ ਕੀਤੀ ਉਹਨਾਂ ਨੇ, ਪੇਪਰ ਤੁਹਾਡੇ ਜਿਹੜੀਆਂ ਫਾਈਲ ਰੈਡੀ ਕਰਾਈਆਂ ਵਾ ਕੰਟਰੋਲ ਕਰਨ ਦੇ ਵਾਸਤੇ ਕਿ ਤੁਹਾਡਾ ਜਿਹੜਾ ਵਾ ਮਾਲਕ ਵਾ, ਤੁਹਾਡਾ ਜਿਹੜਾ ਏਜੰਟ ਵਾ ਜਿਹਨੇ ਤੁਹਾਡੇ ਪੇਪਰ ਭਰਿਆ, ਤੁਹਾਡਾ ਜਿਹੜਾ ਮਾਲਕ ਵਾ ਖਾਸ ਕਰਕੇ, ਕਿ ਉਹ ਫਰੋਡ ਤਾਂ ਨਹੀਂ ਆ। ਉਹ ਫਰੋਡ ਵੇਖਣ ਵਾਸਤੇ ਕਿ ਉਹ ਤੁਹਾਡਾ ਮਾਲਕ ਕਿੱਦਾਂ ਵਾ, ਉਹਨੂੰ ਸੱਚੀ ਬੰਦੇ ਦੀ ਲੋੜ ਹੈਗੀ ਆ ਜਾਂ ਉਹ ਇਕੱਲੇ ਬੰਦੇ ਨੂੰ ਵੀਜ਼ਾ ਲਵਾ ਰਿਹਾ ਵਾ ਅਤੇ ਪੈਸੇ ਲੈ ਰਿਹਾ ਉਹਦੇ ਕੋਲੋਂ। ਇਹ ਸਾਰਾ ਕੁਛ ਕੰਟਰੋਲ ਕਰਨ ਵਾਸਤੇ ਉਹਨਾਂ ਨੇ ਦੋ ਮਹੀਨੇ ਦਾ ਟਾਈਮ ਲਿਆ ਵਾ। ਜਿਹੜੀ ਸਲਿੱਪ ਵਾ ਉਹ ਤੁਹਾਨੂੰ ਮਿਲੂਗੀ ਤੁਹਾਡੇ ਜਦੋਂ ਪੇਪਰ ਭਰੇ ਜਾਣਗੇ, ਤੁਹਾਡੇ ਪੇਪਰ ਫਿਲ ਹੋਣਗੇ। ਹਾਲੇ ਤੁਹਾਡੀ ਇਕੱਲੀ ਫਾਈਲ ਰੈਡੀ ਹੋਈ ਹੈ, ਤੁਹਾਡੇ ਜਿਹੜੇ ਪੇਪਰ ਫਿਲ ਹੋਣੇ ਆ ਉਹ ਹੋਣੇ ਆ ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ। ਉਹ ਤੁਹਾਡੇ ਡਿਪੈਂਡ ਹੈ ਕਿ ਤੁਸੀਂ ਪੇਪਰ ਕਿਹੜੇ ਭਰਾ ਰਹੇ ਹੋ, ਨਾਈਨ ਮੰਥ ਵਾਲੇ ਜਾਂ ਸਾਲ ਵਾਲੇ ਜਾਂ ਡੋਮੈਸਟਿਕ ਪੇਪਰ ਭਰਾ ਰਹੇ ਹੋ। ਸਲਿੱਪ ਜਿਹੜੀ ਹੈ ਤੁਹਾਨੂੰ ਉਹ ਉਦੋਂ ਮਿਲਣੀ ਹੈ ਜਦੋਂ ਤੁਹਾਡੇ ਪੇਪਰ ਜਿਹੜੇ ਆ ਉਹ ਫਿਲ ਹੋ ਗਏ, ਕਿਉਂਕਿ ਪੇਪਰ ਇਸ ਵਾਰ ਉਹਨਾਂ ਦੇ ਹੀ ਫਿਲ ਹੋਣੇ ਆ ਜਿਨ੍ਹਾਂ ਦਾ ਏਜੰਟ ਸਹੀ ਹੋਊਗਾ, ਏਜੰਟ ਫਰੋਡ ਨਾ ਹੋਊਗਾ ਆਪਣੀ ਸਰਕਾਰ ਦੇ ਨਾਲ, ਕਿ ਬੰਦੇ ਉਹਨੇ ਪਹਿਲਾਂ ਸੱਦੇ ਹੋਣਗੇ, ਉਹਨਾਂ ਨੂੰ ਬਾਅਦ 'ਚ ਕੰਮ ਨਾ ਦਿੱਤਾ, ਉਹਨਾਂ ਦੇ ਡਾਕੂਮੈਂਟ ਨਹੀਂ ਬਣਾ ਕੇ ਦਿੱਤੇ। ਜੇਕਰ ਤੁਹਾਡੇ ਏਜੰਟ ਨੇ ਇਹ ਕੰਮ ਨਹੀਂ ਕੀਤਾ ਹੋਊਗਾ ਪਹਿਲਾਂ, ਠੀਕ ਹੈ, ਮਤਲਬ ਕਿ ਪੇਪਰ 'ਚ ਕੋਈ ਬੰਦਾ ਸੱਦਿਆ ਅਤੇ ਉਹਨੂੰ ਉਹਨੂੰ ਡਾਕੂਮੈਂਟ ਬਣਾ ਕੇ ਦਿੱਤੇ, ਉਹਨੂੰ ਕੰਮ ਦਿੱਤਾ ਵਾ, ਫਿਰ ਤੁਹਾਡਾ ਜਿਹੜਾ ਵਾ ਆਪਾਂ ਕਹਿ ਲਈਏ ਕਿ ਤੁਹਾਡੇ ਪੇਪਰ ਭਰੇ ਜਾਣੇ ਆ। ਉਸ ਤੋਂ ਬਗੈਰ ਤੁਹਾਡੇ ਪੇਪਰ ਨਹੀਂ ਭਰੇ ਜਾਣੇ। ਉਹਨਾਂ ਨੇ ਪਹਿਲਾਂ ਹੀ ਬਲੋਕ ਕਰ ਦੇਣੀ ਆ ਇਹ ਚੀਜ਼। ਤੁਹਾਡੇ ਪੇਪਰ ਵਾ ਉਹਨਾਂ ਨੇ ਪਹਿਲਾਂ ਹੀ ਬਲੋਕ ਕਰ ਦੇਣੇ, ਭਰਨ ਹੀ ਨਹੀਂ ਦੇਣੇ ਉਹਨਾਂ ਨੇ। ਇਸ ਕਰਕੇ ਜਿਹੜੀ ਸਾਨੂੰ ਸਲਿੱਪ ਵਾ ਉਹ ਤੁਹਾਡੇ ਜਦੋਂ ਪੇਪਰ ਭਰੇ ਜਾਣਗੇ ਉਸ ਤੋਂ ਬਾਅਦ ਪੰਜ, ਸੱਤ ਅਤੇ ਬਾਰਾਂ ਫਰਵਰੀ ਆ, ਉਸ ਤੋਂ ਬਾਅਦ ਤੁਹਾਡੇ ਪੇਪਰ ਨਿਕਲਣ ਦੇ ਚਾਂਸ, ਆਪਾਂ ਜਿਹੜੀ ਸਲਿੱਪ ਵਾ ਉਸ ਤੋਂ ਬਾਅਦ ਮਿਲਣੀ ਆ। ਹੁਣ ਆਪਾਂ ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲਈਏ ਇਸ ਵੀਡੀਓ ਦੇ ਵਿੱਚ ਸਲਿੱਪ ਚੈੱਕ ਕਰਨ ਬਾਰੇ ਕਿ ਸਲਿੱਪ ਕਿਵੇਂ ਆਪਾਂ ਚੈੱਕ ਕਰ ਸਕਦੇ ਹਾਂ ਕਿ ਫੇਕ ਵਾ ਜਾਂ ਓਰੀਜਨਲ ਵਾ। ਇਹਦਾ ਤਾਂ ਉਂਝ ਆਪਾਂ ਜੇਕਰ ਸੋਚੀਏ ਕੋਈ ਨਾ ਕੋਈ ਵੈਬਸਾਈਟ ਬਾਰੇ ਗੱਲਬਾਤ ਕਰੀਏ, ਜਿਵੇਂ ਆਪਾਂ ਉਂਝ ਚੈੱਕ ਕਰ ਸਕਦੇ ਹਾਂ, ਜਿਵੇਂ ਨੂਲਾ ਉਸ ਦਾ ਆਪਣਾ ਨੰਬਰ ਨੰਬਰ ਲਿਖਿਆ ਹੁੰਦਾ ਵਾ, ਉਹ ਆਪਾਂ ਫੋਨ ਫਾਨ ਕਰਕੇ ਐਮਬੈਸੀ ਦੇ ਵਿੱਚ ਕੰਟੈਕਟ ਨੰਬਰ ਲੱਭ ਕੇ ਅਤੇ ਆਪਾਂ ਚੈੱਕ ਚੁੱਕ, ਚਲੋ ਉਹਨਾਂ ਨੂੰ ਇਹ ਨਹੀਂ ਗੱਲ ਕਹੀਦੀ ਕਿ ਆਪਾਂ ਇਹ ਚੈੱਕ ਕਰਨ ਦਾ ਕਿ ਸਾਡਾ ਨੂਲਾ ਉਸਤਾ ਫੇਕ ਵਾ ਜਾਂ ਓਰੀਜਨਲ ਵਾ। ਉਹਨਾਂ ਨੂੰ ਆਪਾਂ ਕਹਿ ਦਿੰਦਾ ਕਿ ਸਾਡਾ ਨੂਲਾ ਉਸਤਾ ਅਪਡੇਟ ਵਾ ਕਿ ਨਹੀਂ ਅਪਡੇਟ, ਇਹ ਚੈੱਕ ਕਰਨ ਵਾਸਤੇ ਆਪਾਂ ਕਹਿ ਦਈਦਾ ਵਾ। ਅਤੇ ਜੇਕਰ ਉੱਥੇ ਹੁੰਦਾ ਵਾ ਤਾਂ ਉਹਦਾ ਦੱਸ ਦਿੰਦੇ ਆ, ਮਤਲਬ ਕਿ ਤੁਹਾਡਾ ਨੂਲਾ ਉਸਤਾ ਓਰੀਜਨਲ ਵਾ। ਪਰ ਜਿਹੜੀ ਸਲਿੱਪ ਵਾ ਇਹਦਾ ਕੀ ਹੱਲ ਵਾ, ਇਹ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ? ਜੇਕਰ ਆਪਾਂ ਕਾਨੂੰਨੀ ਤੌਰ 'ਤੇ ਉੱਤੇ ਵੇਖਿਆ ਜਾਵੇ ਇਹਦਾ ਕੋਈ ਵੀ ਨਹੀਂ ਹੈਗਾ ਜੇ ਕਿ ਕੋਈ ਵੈਬਸਾਈਟ ਨਹੀਂ ਬਣੀ ਜੇ, ਜਾਂ ਤੁਹਾਨੂੰ ਕੋਈ ਏਜੰਟ ਤੁਹਾਡਾ ਕਵੇ ਜਾਂ ਕੋਈ ਤੁਹਾਨੂੰ ਉਂਝ ਫੋਨ ਕਰਕੇ ਆਪਾਂ WhatsApp 'ਤੇ ਕਿਸੇ ਨੇ ਕੋਈ ਵੀਡੀਓ ਪਾਈ ਹੋਵੇ YouTube ਦੇ ਉੱਤੇ, ਤੁਹਾਨੂੰ ਇਹ ਗੱਲ ਕਵੇ ਕਿ ਤੁਸੀਂ ਆਪਣੀ ਰਸੀਦ ਸੈਂਡ ਕਰ ਦਿਓ ਅਤੇ ਮੈਂ ਤੁਹਾਨੂੰ ਚੈੱਕ ਕਰਕੇ ਦੱਸ ਦੂੰਗਾ ਕਿ ਇਹ ਤੁਹਾਡੀ ਓਰੀਜਨਲ ਵਾ ਕਿ ਜਾਂ ਫੇਕ ਵਾ। ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। ਨਾ ਤਾਂ ਆਪਾਂ ਕੋਈ ਵੈਬਸਾਈਟ ਦੇ ਰਾਹੀਂ ਜਾਂ ਕੋਈ ਹੋਰ ਕਿਸੇ ਵੀ ਤਰੀਕੇ ਨਾਲ ਆਪਾਂ ਇਹ ਗੱਲ ਨਹੀਂ ਚੈੱਕ ਕਰ ਸਕਦੇ ਕਿ ਤੁਹਾਡੇ ਜਿਹੜੀ ਪੇ ਜਿਹੜੀ ਰਸੀਦ ਵਾ ਉਹ ਓਰੀਜਨਲ ਵਾ ਕਿ ਫੇਕ ਵਾ। ਉਹ ਤੁਹਾਡਾ ਸਿਰਫ ਤੁਹਾਡੇ ਏਜੰਟ ਦੇ ਉੱਤੇ ਆਪਾਂ ਕਹਿ ਲਈਏ ਕਿ ਇਹ ਤੁਹਾਡੇ ਏਜੰਟ 'ਤੇ ਡਿਪੈਂਡ ਵਾ ਕਿ ਤੁਹਾਡਾ ਏਜੰਟ ਤੁਹਾਡੇ ਨਾਲ ਧੱਕਾ ਕਰ ਰਿਹਾ ਵਾ, ਜਿਹਨੂੰ ਆਪਾਂ ਕਹਿ ਲਈਏ ਕਿ ਚੀਟਿੰਗ ਕਰ ਰਿਹਾ ਇੰਗਲਿਸ਼ ਦੇ ਵਿੱਚ, ਕਿ ਤਾਂ ਵੀ ਤੁਹਾਨੂੰ ਫੇਕ ਪੇਪਰ ਦੇ ਕੇ ਤੁਹਾਡੇ ਕੋਲ ਪੈਸੇ ਲੈ ਲਏ ਅਤੇ ਬਾਅਦ ਤੁਹਾਨੂੰ ਥੋ ਅੱਧੇ ਪੈਸੇ ਮੋੜ ਕੇ ਬਾਅਦ 'ਚ ਇਹਨੇ ਬਾਕੀ ਕਹਿ ਦੇਣਾ ਕਿ ਤੁਹਾਡੇ ਜਿਹੜੇ ਪੈਸੇ ਵਾ ਉਹ ਲੱਗ ਗਏ ਆ। ਬਾਕੀ ਆਪਾਂ ਜੇਕਰ ਕੰਟਰੋਲ ਦੀ ਗੱਲ ਕਰੀਏ, ਆਪਾਂ ਕੰਟਰੋਲ ਨਹੀਂ ਕਰ ਸਕਦੇ ਕਿ ਇਹ ਫੇਕ ਵਾ ਕਿ ਓਰੀਜਨਲ ਵਾ। ਇਹ ਸਿਰਫ ਇਕੱਲਾ ਇੱਕ ਵਿਸ਼ਵਾਸ ਹੀ ਤੁਹਾਡੇ ਏਜੰਟ ਦੇ ਉੱਤੇ। ਜੇਕਰ ਤੁਹਾਡਾ ਏਜੰਟ ਵਧੀਆ ਹੋਊਗਾ, ਉਹਨੇ ਪੈਸੇ ਤੁਹਾਡੇ ਨਹੀਂ ਮਾਰਨੇ ਅਤੇ ਤੁਹਾਨੂੰ ਜਿਹੜੇ ਪੇਪਰ ਭਰ ਕੇ ਤੁਹਾਨੂੰ ਰਸੀਦ ਓਰੀਜਨਲ ਹੀ ਦਊਗਾ, ਠੀਕ ਆ। ਹੁਣ ਆਪਾਂ ਗੱਲਬਾਤ ਕਰ ਲਈਏ ਤੀਜੇ ਨੰਬਰ 'ਤੇ, ਏਜੰਟ ਕਈ ਵਾਰ ਤੁਹਾਨੂੰ ਰਸੀਦ ਹੀ ਨਹੀਂ ਦਿੰਦੇ। ਹੁਣ ਕੀ ਵਾ, ਤੁਹਾਨੂੰ ਪਤਾ ਸਾਰਿਆਂ ਨੂੰ ਕਿ ਪੇਪਰ ਭਰੇ ਜਾਣੇ ਆ ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ ਪੇਪਰ ਭਰੇ ਜਾਣੇ ਆ, ਠੀਕ ਹੈ। ਸਾਰਿਆਂ ਨੂੰ ਵੀਰਾਂ ਨੂੰ ਪਤਾ ਹੀ ਆ ਕਿ ਜਿਹੜੇ ਪੇਪਰ ਵਾ ਇਸ ਵਾਰ ਜਿਹੜੇ ਆ ਉਹ ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ ਭਰੇ ਜਾਣੇ ਆ, ਠੀਕ ਹੈ। ਪਰ ਹੁਣ ਜਿਹੜੀ ਏਜੰਟ ਨੂੰ ਰਸੀਦ ਕਦੋਂ ਮਿਲਦੀ ਆ ਅਤੇ ਉਹ ਬਾਅਦ ਵਿੱਚ ਤੁਹਾਨੂੰ ਕਿਉਂ ਨਹੀਂ ਦਿੰਦਾ ਰਸੀਦ? ਪਹਿਲੀ ਗੱਲ ਤਾਂ ਹੁੰਦੀ ਆ ਕਿ ਰਸੀਦ ਕਦੋਂ ਮਿਲਦੀ ਆ। ਜਿਹੜੀ ਰਸੀਦ ਵਾ ਉਹ ਸਲਿੱਪ ਜਿਹੜੀ ਹੁੰਦੀ ਵਾ ਪੇਪਰ ਭਰਨ ਵਾਲੀ, ਉਹ ਏਜੰਟ ਨੂੰ ਉਸੇ ਵੇਲੇ ਹੀ ਮਿਲ ਜਾਂਦੀ ਹੈ ਜਦੋਂ ਉਹਨੇ ਪੇਪਰ ਭਰਨੇ ਆ। ਪੇਪਰ ਕਲਿੱਕ ਹੁੰਦਿਆਂ ਸਾਰ ਹੀ ਰਸੀਦ ਮਿਲ ਜਾਣੀ ਹੈ ਕਿ ਆਹ ਟਾਈਮ ਦੇ ਉੱਤੇ ਪੇਪਰ ਭਰੇ ਗਏ ਆ, ਆਹ ਏਜੰਟ ਦਾ ਨਾਮ ਆ, ਆਹ ਬੰਦਾ ਵਾ ਜਿਹਨੇ ਪੇਪਰ ਜਿਹਦੇ ਪੇਪਰ ਭਰੇ ਗਏ ਆ, ਆਹ ਇਹਦਾ ਮਤਲਬ ਕੀ ਆ ਇੱਥੇ ਇਹਨੇ ਆਉਣਾ ਵਾ, ਆਹ ਮਤਲਬ ਕਿ ਜਿਹੜੇ 'ਚ ਪੇਪਰ ਜਿਹੜੇ ਆ ਉਹ ਭਰੇ ਗਏ। ਇਹ ਉਸੇ ਵੇਲੇ ਹੀ ਸਲਿੱਪ ਜਿਹੜੀ ਨਿਕਲ ਜਾਂਦੀ ਵਾ ਉਹ। ਪਰ ਕਾਰਨ ਕੀ ਹੁੰਦਾ ਵਾ ਤਾਂ ਤੁਹਾਡੇ ਤੱਕ ਕਿਉਂ ਨਹੀਂ ਪਹੁੰਚਦੀ ਉਸੇ ਵੇਲੇ ਜਾਂ ਤੁਹਾਨੂੰ ਸਲਿੱਪ ਕਿਉਂ ਨਹੀਂ ਮਿਲਦੀ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਨਾ ਮਿਲਣ ਦਾ ਕਾਰਨ ਕੀ ਆ ਕਿ ਏਜੰਟ ਸਲਿੱਪ ਕਿਉਂ ਨਹੀਂ ਦਿੰਦੇ? ਏਜੰਟ ਦੇ ਵਿੱਚ ਕੋਈ ਗਲਤੀ ਨਹੀਂ ਹੁੰਦੀ। ਪਹਿਲੀ ਗੱਲ, ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਆ ਕਿ ਏਜੰਟ ਜਿਹੜਾ ਵਾ ਸਲਿੱਪ ਲੈਣ ਜਿੱਥੋਂ ਪੇਪਰ ਭਰਾਏ ਹੁੰਦੇ ਆ, ਉਹ ਸਲਿੱਪ ਲੈਣ ਜਾਂਦਾ ਹੀ ਨਹੀਂ ਉੱਥੋਂ, ਕਿ ਆਪਣਾ ਛੁੱਟੀ ਕਰੂਗਾ, ਆਪਣਾ ਟਾਈਮ ਵੇਸਟ ਕਰੂਗਾ, ਜਾਊਗਾ ਉੱਥੇ ਅਤੇ ਉਸ ਤੋਂ ਬਾਅਦ ਸਲਿੱਪ ਲੈ ਕੇ ਆਊਗਾ, ਠੀਕ ਹੈ। ਹੁਣ ਦੂਜੀ ਗੱਲ ਕੀ ਹੈ ਕਿ ਇੱਕ ਇਹ ਚੀਜ਼ ਹੁੰਦੀ ਵਾ, ਦੂਜੀ ਗੱਲ ਇੱਕ ਇਹ ਹੁੰਦੀ ਹੈ ਕਿ ਜਿਵੇਂ ਗਾਂਹ ਦੇ ਗਾਂਹ ਬੰਦੇ ਪਏ ਹੁੰਦੇ ਵਾ। ਜਿਵੇਂ ਹੁਣ ਕਿ ਤੁਸੀਂ ਇੰਡੀਆ ਵਿੱਚ ਬੈਠੇ, ਤੁਸੀਂ ਪੇਪਰ ਭਰਾਏ ਜੇ, ਤੁਹਾਡਾ ਕੋਈ ਯਾਰ ਦੋਸਤ ਵਾ ਤੁਹਾਡੇ ਪਿੰਡ ਦਾ, ਤੁਸੀਂ ਉਹਨੂੰ ਕਿਹਾ ਕਿ ਮੈਂ ਪੇਪਰ ਭਰਾਉਣੇ ਆ, ਤੁਹਾਡਾ ਯਾਰ ਦੋਸਤ ਨੇ ਗਾਂਹ ਕਿਸੇ ਏਜੰਟ ਨਾਲ ਗੱਲ ਕੀਤੀ ਆ, ਏਜੰਟ ਦੀ ਗੱਲ ਕਿਸੇ ਗਾਂਹ ਬਾਹਰ ਬੰਦੇ ਨਾਲ ਵਾ ਬਾਹਰ ਇਟਲੀ ਦੇ ਵਿੱਚ, ਅਤੇ ਇਟਲੀ ਵਾਲਾ ਜਿਹੜਾ ਬੰਦਾ ਵਾ ਉਹਦੀ ਗੱਲ ਕਿਸੇ ਗਾਂਹ ਮਾਲਕ ਨਾਲ ਵਾ, ਠੀਕ ਆ, ਜਿਹਨੇ ਪੇਪਰ ਭਰ ਕੇ ਦੇਣੇ, ਮਤਲਬ ਕਿ ਜਿਹਦੇ ਜਿਹਦੇ ਥੱਲੇ ਪੇਪਰ ਭਰੇ ਜਾਣੇ ਆ। ਹੁਣ ਮਾਲਕ ਨੇ ਪੇਪਰ ਦੇਣੇ ਆ, ਜਿਹੜਾ ਇਟਲੀ 'ਚ ਬੰਦਾ ਬੈਠਾ ਵਾ ਉਹਨੂੰ ਸਲਿੱਪ ਦੇਣੀ ਆ, ਉਹ ਬੰਦੇ ਨੇ ਸਲਿੱਪ ਦੇਣੀ ਆ। ਬਾਅਦ ਵਿੱਚ ਇੰਡੀਆ ਜਿਹੜਾ ਏਜੰਟ ਵਾ, ਇੰਡੀਆ ਵਾਲਾ ਜਿਹੜਾ ਏਜੰਟ ਵਾ ਉਹਨੇ ਸੈਂਡ ਕਰਨੀ ਆ ਸਲਿੱਪ ਤੁਹਾਡੇ ਜਿਹੜਾ ਤੁਹਾਡੇ ਪਿੰਡ ਦਾ ਬੰਦਾ ਵਾ, ਤੁਹਾਡੇ ਪਿੰਡ ਵਾਲੇ ਬੰਦੇ ਨੇ ਤੁਹਾਨੂੰ ਸਲਿੱਪ ਸੈਂਡ ਕਰਨੀ ਹੈ। ਅਤੇ ਨੋਰਮਲੀ ਗੱਲ ਵਾ ਕਿ ਜੇਕਰ ਜਿਹੜਾ ਮਾਲਕ ਵਾ ਉਹ ਸਲਿੱਪ ਲੈਣ ਨਾ ਗਿਆ, ਉਹਨੂੰ ਸਲਿੱਪ ਜੇਕਰ ਉਹਨੇ ਸੈਂਡ ਨਾ ਕੀਤੀ, ਭਾਵੇਂ ਉਹਦੇ ਕੋਲ ਪਈ ਵੀ ਹੋਈ ਸਲਿੱਪ, ਉਹ ਸੈ ਸਲਿੱਪ ਉਹਨੇ ਸੈਂਡ ਨਾ ਕੀਤੀ, ਅਤੇ ਨੋਰਮਲੀ ਗੱਲ ਤੁਹਾਨੂੰ ਸਲਿੱਪ ਜਿਹੜੀ ਵਾ ਉਹ ਨਹੀਂ ਮਿਲਣੀ, ਕਿਉਂਕਿ ਸ਼ੁਰੂਆਤ ਤਾਂ ਉਹਦੇ ਕੋਲ ਹੀ ਹੋਣੀ ਵਾ। ਤੁਹਾਨੂੰ ਸਿਰਫ ਜਾਣਦਾ ਵਾ ਬੰਦਾ ਜਿਹੜਾ ਤੁਹਾਡੇ ਪਿੰਡ ਵਾਲਾ ਵਾ, ਤੁਹਾਡੇ ਪਿੰਡ ਵਾਲੇ ਨੂੰ ਜਾਣਦਾ ਵਾ ਜਿਹੜਾ ਸ਼ਹਿਰ 'ਚ ਏਜੰਟ ਬੈਠਾ ਵਾ, ਜਿਹੜਾ ਏਜੰਟ ਬੈਠਾ ਵਾ ਉਹਨੂੰ ਬੰਦਾ ਜਾਣਦਾ ਵਾ ਜਿਹੜਾ ਬਾਹਰਲੇ ਇੱਥੇ ਇੰਡੀਆ ਦਾ ਬੰਦਾ ਵਾ ਪਰ ਇਟਲੀ ਵਿੱਚ ਇਸ ਟਾਈਮ 'ਤੇ, ਜਿਹੜਾ ਇਟਲੀ ਵਾਲਾ ਬੰਦਾ ਵਾ ਉਹਨੂੰ ਜਾਂਦਾ ਵਾ ਅਗਾਂਹ ਏਜੰਟ, ਠੀਕ ਹੈ। ਅਤੇ ਏਜੰਟ ਨੋਰਮਲੀ ਜਿਹੜਾ ਏਜੰਟ ਕਹਿ ਤਾ, ਜਿਹੜਾ ਮਾਲਕ ਵਾ, ਮਾਲਕ ਪੇਪ ਜਿਹੜੀ ਸਲਿੱਪ ਦਊਗਾ ਜਿਹੜਾ ਇਟਲੀ ਵਿੱਚ ਬੰਦਾ ਬੈਠਾ ਉਹਨੂੰ ਦਊਗਾ, ਜਿਹੜਾ ਇਟਲੀ ਵਾਲਾ ਬੰਦਾ ਵਾ ਉਹ ਜਿਹੜੀ ਸਲਿੱਪ ਦਊਗਾ ਜਾ ਕੇ ਆਪਣਾ ਜਿਹੜਾ ਇੰਡੀਆ 'ਚ ਏਜੰਟ ਬੈਠਾ ਵਾ, ਅਤੇ ਏਜੰਟ ਵਾਲਾ ਤੁਹਾਨੂੰ ਜਾਊਗਾ ਤੁਹਾਡੇ ਪਿੰਡ ਵਾਲੇ ਬੰਦੇ ਨੂੰ, ਅਤੇ ਪਿੰਡ ਵਾਲਾ ਬੰਦਾ ਬਾਅਦ 'ਚ ਜਿਹੜੀ ਸਲਿੱਪ ਵਾ ਉਹ ਤੁਹਾਨੂੰ ਦਊਗਾ। ਇਸ ਕਰਕੇ ਜਿਹੜੀ ਸਲਿੱਪ ਨੋਰਮਲੀ ਗੱਲ ਲੇਟ ਹੋ ਜਾਂਦੀ ਹੈ, ਪਰ ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ। ਪਿਛਲੇ ਸਾਲ ਕੀ ਹੋਇਆ ਸੀ? ਪਿਛਲੇ ਸਾਲ ਕਈ ਬੰਦੇ ਹੈਗੇ ਸੀ ਜਿਨ੍ਹਾਂ ਨੂੰ ਸਲਿੱਪਾਂ ਮਿਲੀਆਂ ਹੀ ਨਹੀਂ ਅਤੇ ਪਰ ਸਿੱਧੇ ਨੂਲੇ ਵਾਸਤੇ ਹੀ ਮਿਲੇ। ਜਿਹੜੇ ਮਾਲਕ ਵਾ ਉਹਨਾਂ ਨੇ ਸਲਿੱਪਾਂ ਸੈਂਡ ਨਹੀਂ ਕੀਤੀਆਂ ਅਤੇ ਉਸ ਤੋਂ ਬਾਅਦ ਮਹੀਨੇ ਡੇਢ ਮਹੀਨੇ ਬਾਅਦ ਨੂਲਾ ਓਸਤਾ ਨਿਕਲਿਆ, ਸਿੱਧੇ ਨੂਲੇ ਓਸਤੇ ਹੀ ਸੈਂਡ ਕੀਤੇ ਸੀ। ਇਸ ਕਰਕੇ ਸਲਿੱਪ ਦਾ ਕੋਈ ਚੱਕਰ ਨਹੀਂ। ਸਲਿੱਪ ਦਾ ਸਿਰਫ ਆਪਣੇ ਇੱਕ ਪ੍ਰੂਫ ਹੁੰਦਾ ਕਿ ਸਾਡੇ ਜਿਹੜੇ ਪੇਪਰ ਵਾ ਉਹ ਭਰੇ ਗਏ ਆ, ਉਸ ਤੋਂ ਬਗੈਰ ਸਲਿੱਪ ਦਾ ਕੋਈ ਕੰਮ ਨਹੀਂ। ਜੇਕਰ ਤੁਸੀਂ ਸੋਚੋ ਕਿ ਵੀਜ਼ਾ ਲੱਗਣ ਲੱਗਿਆ ਵੀ ਸਲਿੱਪ ਚਾਹੀਦੀ ਆ, ਉਦੋਂ ਕੱਲਾ ਤੁਹਾਡਾ ਨੂਲਾ ਓਸਤੇ ਦੀ ਲੋੜ ਹੁੰਦੀ ਆ, ਸਲਿੱਪ ਦੀ ਲੋੜ ਨਹੀਂ ਹੁੰਦੀ ਜੇ। ਸਲਿੱਪ ਬਸ ਤੁਹਾਡੇ ਕੋਲ ਇੱਕ ਪ੍ਰੂਫ ਹੁੰਦਾ ਵਾ ਇੱਕ ਡੇਢ ਮਹੀਨੇ ਵਾਸਤੇ, ਜਦੋਂ ਤੁਹਾਡੇ ਪੇਪਰ ਭਰੇ ਜਾਂਦੇ ਆ। ਉਸ ਤੋਂ ਬਾਅਦ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਭਰੇ ਗਏ। ਜਦੋਂ ਨੂਲਾ ਓਸਤਾ ਆ ਗਿਆ, ਉਸ ਤੋਂ ਬਾਅਦ ਸਲਿੱਪ ਦੀ ਕੋਈ ਵੀ ਵੈਲਿਊ ਨਹੀਂ ਹੁੰਦੀ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਇਹ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।